ਵਾਹਿਗੁਰੂ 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 ਵਾਹਿਗੁਰੂ।
ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ, ਪਰਮੇਸ਼ਰ ਦੇ ਦਵਾਰ ਦੀਆਂ ਭਰ ਕੇ ਭੇਜੋ ਸਾਰਿਆਂ ਦੀਆਂ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਿਓ।
lovepreet Singh Khushipur. ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਨਿੱਕੇ ਘੁੰਮਣਾ ਦੇ ਵਿੱਚ, ਜਿੱਥੇ ਕਿ ਬਰਸੀ ਸਮਾਗਮ ਜਿਹੜਾ ਉਹ ਮਨਾਇਆ ਜਾ ਰਿਹਾ। ਸੋ ਸਾਡੇ ਨਾਲ ਬਾਬਾ ਜੀ ਨੇ, ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ,
ਬਾਬਾ ਜੀ, ਕਿੰਨਵਾਂ ਬਰਸੀ ਸਮਾਗਮ ਜੀ?
ਇਹ ਸੈਂਤੀਆਂ ਸਮਾਗਮ ਆ ਜੀ, ਸੈਂਤੀ ਸਾਲ ਹੋ ਗਏ ਬਾਬਾ ਜੀ ਦੇ।
ਤੇ ਬਾਬਾ ਜੀ, ਜਿਹੜਾ ਇਹ ਸੇਵਾ ਜਿਹੜੀ ਚੱਲ ਰਹੀ ਹੈ, ਇਹ ਗੁਰਦੁਆਰੇ ਪਾਸੇ ਚੱਲ ਰਹੀ ਜਾਂ ਆਪ ਹੀ?
ਪਹਿਲਾਂ ਤੇ ਨਿੱਕੇ ਘੁੰਮਣਾ ਵੱਲੋਂ ਚੱਲਦੀ ਹੁੰਦੀ ਬਾਬਾ ਜੀ ਵੱਲੋਂ, ਤੇ ਹੁਣ ਵੀ ਚਲੋ ਉਹਨਾਂ ਵੱਲੋਂ ਆ, ਪਰ ਸੰਗਤ ਸੇਖਵਾਂ ਦੀ ਆ। ਪ੍ਰਬੰਧ ਸਾਰਾ ਸੇਖਵਾਂ ਵੱਲੋਂ ਕੀਤਾ ਜਾਂਦਾ, ਗੰਨਾ ਵੀ, ਜੋ ਵੇਲਣਾ ਵੀ, ਟਰੈਕਟਰ ਟਰਾਲੀਆਂ, ਤੇ ਸੰਗਤ ਸੇਖਵਾਂ ਵੱਲੋਂ, ਸਾਰੀ ਸੰਗਤ ਸੇਖਵਾਂ ਦੀ ਹੈ। ਤੇ ਬਾਕੀ ਹੋਰ ਵੀ ਸੰਗਤ ਲਾਗੋਂ ਆਣ ਕੇ ਸਾਡੀ ਹੈਲਪ ਹੈਲਪ ਕਰਵਾ ਦਿੰਦੀ ਆ। ਤੇ ਜਿਹੜਾ ਪ੍ਰਬੰਧ ਵਾ ਇਹ ਸੇਖਵਾਂ ਵੱਲੋਂ ਕੀਤਾ ਗਿਆ।
ਕਿ ਕਿੰਨੇ ਦਿਨ ਕਿੰਨੇ ਦਿਨ ਹੋ ਗਏ ਬਾਬਾ ਜੀ ਇਹ ਸੇਵਾ ਚੱਲਦੀ ਨੂੰ?
ਚੱਲਦੀ ਨੂੰ ਤੇਈ, ਚੌਵੀ, ਪੱਚੀ ਅੱਜ ਹੋ ਗਏ, ਪਰ ਜਿਹੜਾ ਰੋਹ ਦਾ ਲੰਗਰ ਲਾਇਆ ਵਾ ਇਹ ਚੌਵੀ ਤਰੀਕ ਦੇ ਕੱਲ ਚਾਰ ਵਜੇ ਤੋਂ ਚੱਲਣ ਡਿਆ। ਰਾਤ ਵੀ ਚੱਲਦਾ ਰਿਹਾ ਤੇ ਅੱਜ ਸਵੇਰ ਦਾ ਚੱਲਣ ਡਿਆ।
ਕੱਲ ਰਾਤੀ ਬਾਬਾ ਜੀ ਜਿਹੜੀ ਸੰਗਤ ਹੈ ਕਿ ਬੜੇ ਮਤਲਬ ਇੰਟਰਨੈਸ਼ਨਲ ਕਥਾ ਤੇ ਸੰਤ ਬਾਬਾ ਢੱਡਰੀਆਂ ਵਾਲੇ ਪਹੁੰਚੇ ਸੀ, ਕਿੰਨੀ ਸੰਗਤ ਜਿਹੜੀ ਨਮਸਤਕ ਹੋਈ?
ਬਾਬਾ ਜੀ, ਸੰਗਤ ਇੰਨੀ ਕਦੀ ਅਸੀਂ ਵੇਖੀ ਨਹੀਂ, ਸੈਂਤੀਆਂ ਸੈਂਤੀ ਸਾਲ ਹੋ ਗਏ ਕਰਦਿਆਂ ਨੂੰ, ਪਰ ਜਿੰਨੀ ਐਰਾ- ਆ- ਅੱਜ ਐਰਕਾ ਸੰਗਤ ਆਈ ਰਾਤ ਨੂੰ, ਠਾਠਾ ਮਾਰਦਾ ਸਮੁੰਦਰ ਸੀਗਾ।
ਕੀ ਬਾਬਾ ਜੀ ਦੇ ਕਰਕੇ ਇੰਨਾ ਇਕੱਠ ਹੋਇਆ ਜਾਂ ਕਿੱਦਾਂ?
ਠੀਕ ਆ, ਉਹਨਾਂ ਦਾ ਵੀ ਇਕੱਠ ਆ, ਪਰ ਬਾਬਾ ਹਜ਼ਾਰਾ ਸਿੰਘ ਦੀ ਬੰਦਗੀ ਦਾ ਪ੍ਰਤਾਪ ਸਾਧੂ ਲੋਕ ਹੀ, ਰੱਬ ਹੀ, ਇਹ ਕਰਕੇ ਉਹਨਾਂ ਦਾ ਵੀ ਬਹੁਤ ਪ੍ਰਤਾਪ, ਬਾਬਾ ਹਜ਼ਾਰਾ ਸਿੰਘ ਦਾ ਵੀ ਪ੍ਰਤਾਪ ਬਹੁਤ ਆ। ਬਾਬਾ ਜੀ ਆਪ ਰੱਬ ਆਏ ਨੇ ਘੁੰਮਣਾ 'ਚ, ਉਹਨਾਂ ਦੀ ਵੀ ਬਹੁਤ ਮਤਲਬ ਮਹਾਨਤਾ ਵਾ। ਬਾਕੀ ਢੱਡਰੀਆਂ ਵਾਲੇ ਬਾਬਾ ਜੀ ਨੂੰ ਵੇਖਣ ਵਾਸਤੇ ਵੀ ਲੋਕ ਆਏ ਆ, ਉਹਨਾਂ ਦਾ ਵੀ ਹੈਗਾ।
ਮਤਲਬ ਲਾਈ ਰੂਪ ਜਿਹੜੀ ਮਤਲਬ ਚੱਲ ਰਹੀ ਹੈ, ਸ- ਸ- ਲੰਗਰ ਚੱਲ ਰਿਹਾ ਵਾ, ਮਤਲਬ ਟਰਾਲੀ ਜਿਹੜੀ ਹੈ ਸੰਗਤ ਮਤਲਬ ਗੰਨਾ ਮਤਲਬ ਥੋੜ ਨਹੀਂ ਆ ਰਹੀ ਮਤਲਬ।
ਨਹੀਂ, ਕੋਈ ਤੋੜ ਨਹੀਂ ਆਉਣ ਡਈ। ਵੱਡਾ ਵੇਲਣਾ ਜੀ, ਵੱਡਾ ਟਰੈਕਟਰ ਆ ਤੇ ਗੰਨਾ ਪਿੱਛੋਂ ਵੱਢ ਕੇ ਲਿਆਂਦਾ ਤਿੰਨ ਟਰਾਲੀਆਂ ਦਾ, ਦੋ ਰਾਤੀ ਕੱਢਤੀਆਂ ਸੀ, ਤੀਜੀ ਹੁਣ ਸ਼ਾਮਾਂ ਤੱਕ ਨਿਕਲ ਜਾਣੀ ਆ।
ਮਤਲਬ ਟਰਾਲੀ ਵਾਲਾ ਪਤਾ ਨਹੀਂ ਲੱਗਣ ਡਿਆ ਵੀ ਟਰਾਲੀ ਖਾਲੀ ਹੋਣ ਡਈ ਜਾਂ ਨਹੀਂ ਹੋਣ ਡਈ।
ਟਰਾ- ਟਰਾਲੀਆਂ ਦਾ ਤੇ ਵੇਖੋ ਜੀ ਬਾਬੇ ਦੀ ਬਰਕਤ ਆ। ਬਾਬਾ ਜੀ ਕਦੀ ਬ- ਇਹ ਕੰਮ 'ਚ ਕਦੀ ਟੋਟ ਨਹੀਂ ਆਈ ਸਾਨੂੰ। ਅਸੀਂ ਭਾਵੇਂ ਇੱਕ ਟਰਾਲੀ ਲੈ ਆਈਏ, ਭਾਵੇਂ ਚਾਰ ਲੈ ਆਈਏ, ਸਾਡਾ ਸਰ ਜਾਂਦਾ।
ਤੁਹਾਡੇ ਕੋਲ ਜਿਹੜੀ ਬਕਾਇਦਾ ਜਿਹੜੀ ਡਿਊਟੀ ਹੈ ਗਾਰਡ ਦੇ ਬੰਨੇ ਤੁਸੀਂ ਬੈਠੇ ਜਿਹੜੀ ਇਹ ਦੇਖ ਦੇਖ ਰੇਖ ਕਰ ਰਹੇ ਥੋੜੀ ਜਿਹੜੀ ਅਗਲੇ ਵਾਰ।
ਉਹ ਨਹੀਂ ਜੀ, ਦੇਖ ਰੇਖ ਅਸੀਂ ਕੌਣ ਕਰਨ ਜੋਗੇ, ਦੇਖ ਰੇਖ ਉਹ ਬਾਬਾ ਜੀ ਕਰਨ ਦੇ। ਅਸੀਂ ਤੇ ਇੱਕ ਉਹਨਾਂ ਦੇ ਨਿਮਾਣੇ ਜੇ ਇੱਕ ਕੂਕਰ ਆ ਜੀ, ਸਾ- ਅਸੀਂ ਕੁਝ ਨਹੀਂ ਕਰ ਸਕਦੇ। ਇਹ ਬਾਬਾ ਜੀ ਦਾ ਸਾਰਾ ਵਾ, ਉਹਨਾਂ ਦਾ ਕੀਤਾ ਕਰਾਇਆ।
ਮਤਲਬ ਇਹ ਟਰਾਲੀ ਜਿਹੜੀ ਆ ਅ, ਰਾਤ ਦੀ ਲੱਗੀ ਹੈ ਇੰਨੀ ਕਿ ਮਤਲਬ
ਨਹੀਂ, ਇਹ ਟਰਾਲੀ ਇਹ ਟਰਾਲੀ ਚਾਰ ਦਿਨ ਹੋ ਗਏ ਆ ਇੱਥੇ ਆਈ ਨੂੰ। ਬਾਕੀ ਦੋ ਟਰਾਲੀ, ਇੱਕ ਟਰਾਲੀ ਇਹ ਆ, ਇੱਕ ਉਹ ਖਾਲੀ ਉਹ ਖਲੋਤੀ ਆ, ਇੱਕ ਇਹ ਕੱਲ ਆਈਆਂ ਵਾ।
ਚੱਲ ਆਈ।
ਇਹ ਤਿੰਨ ਦਿਨ ਗੇਤੀ ਖਿਲਾਰ ਗਏ ਸੀ ਆਪਾਂ, ਕਿਉਂਕਿ ਫਿਰ ਇੱਕੋ ਦਿਨ ਗੰਨਾ ਆਉਂਦਾ ਨਹੀਂ ਨਾ ਛਿੱਲ ਕੇ।
ਮਤਲਬ ਕੁੱਲ ਦੋ ਤਿੰਨ ਟਰਾਲੀ ਜਿਹੜੀ ਲੱਗ ਚੁੱਕੀ
ਤਿੰਨ ਟਰਾਲੀਆਂ ਲੱਗ ਗਈਆਂ। ਹਾਂਜੀ।
ਇਹ ਜਿਹੜੀ ਹੁਣ ਟਰਾਲੀ ਹੈ ਦਿਨੇ ਲਾਈ ਜਾਂ ਰਾਤ ਦੀ ਲੱਗੀ ਹੈ?
ਨਹੀਂ, ਇਹ ਤੇ ਹੁਣ ਟਰਾਲੀ ਮੇਰੇ ਖਿਆਲ ਨਾਲ ਬਾਰਾਂ ਕੁ ਵਜੇ, ਬਾਰਾਂ ਵਜੇ ਤੇ ਲੱਗੀ ਆ, ਖਤਮ ਹੋ ਚੱਲੀ ਆ। ਹਾਂਜੀ, ਬਾਰਾਂ ਵਜੇ ਤੇ ਲੱਗੀ ਆ। ਸੌ ਡੇਢ ਸੌ ਸਵਾ ਸੌ ਕੁਇੰਟਲ ਗੰਨਾ ਸੀਗਾ ਇਹਦੇ ਵਿੱਚ ਤੇ ਮੇਰੇ ਖਿਆਲ ਨਾਲ ਹੁਣ ਪੰਜਾਹ ਕੁਇੰਟਲ ਰਹਿ ਗਿਆ, ਉਹ ਦੋਵਾਂ ਘੰਟੇ ਨਿਕਲ ਜਾਣਾ। ਇਹ ਵੇਲਣਾ ਵੱਡਾ ਬਾਬਾ ਜੀ ਦਾ ਤੇ ਟਰੈਕਟਰ ਵੀ ਵੱਡਾ ਗੜੀ।
ਇਹ ਫਿਰ ਤੁਸੀਂ ਹਰ ਸਾਲ ਜਿਹੜੀ ਇੱਥੇ ਲਾਉਂਦੇ ਹੋ?
ਇਹ ਜੀ ਬਾਬਾ ਜੀ ਹਰ ਸਾਲ ਸੇਵਾ ਲੈ ਲੈਂਦੇ ਆ, ਅਸੀਂ ਨਹੀਂ ਕਰਦੇ। ਇਹ ਬਾਬਾ ਜੀ ਦਾ ਤਰਸ ਆ, ਉਹ ਕਰਵਾ ਲੈਂਦੇ ਆ। ਪਰ ਜਿਹੜੀ ਥੋੜੀ ਜਿਹੀ ਹੈਗੀ ਕੀ ਆਂਦੇ ਹੁੰਦੇ ਆ ਸੋਭਾ, ਉਹ ਸੰਗਤ ਦੀ ਝੋਲੀ 'ਚ ਪਾ ਦਿੰਦੇ ਸੇਖੋਂ ਵਾਲੀ 'ਚ। ਪਰ ਕਰਤਾ ਧਰਤਾ ਬਾਬਾ ਹਜ਼ਾਰਾ ਹੈ, ਬਾਬਾ ਨਾਨਕ ਅਕਾਲ ਪੁਰਖ ਆਪ ਕਰਨ ਵਾਲਾ ਵਾ। ਬੰਦਾ ਤੇ ਭਾਜੀ ਆਪਣੀ ਮਰਜ਼ੀ ਨਾਲ ਸਾਰੀ ਲੈ ਸਕਦਾ।
ਕੀ ਕੀ ਫਿਰ ਰਸ ਦੇ ਵਿੱਚ ਜਿਹੜਾ ਇਸਤੇਮਾਲ ਜਿਹੜਾ ਕਰਦੇ?
ਰਸ ਦੇ ਵਿੱਚ ਤੁਹਾਡੇ ਸਾਹਮਣੇ ਅਦਰਕ ਪਿਆ ਵਾ, ਨਿੰਬੂ ਆ, ਰ- ਆਪਣਾ ਦੂਜਾ ਕਿੰਨੂ ਆ, ਬਰਫ਼ ਵੀ ਲਿਆ ਕੇ ਪਾਈ ਦੀ ਆ ਤੇ ਕਮਾਦ ਮਿੱਠਾ ਵੇਖੀਦਾ ਵਾ ਵੀ ਕਿਹੜੀ ਵੈਰਾਈਟੀ ਮਿੱਠੀ ਆ, ਉਸ ਹਿਸਾਬ ਨਾਲ ਫਿਰ ਗੰਨਾ ਲਾਉਣਾ ਪੈਂਦਾ।
ਮਤਲਬ ਇਸ ਜਗ੍ਹਾ ਤੇ ਆ ਕੇ ਤੇ ਜਿਹੜਾ ਕ- ਦੂਜਾ ਕਮਾਦ ਉਹ ਵੀ ਆ ਕੇ ਮਿੱਠਾ ਹੋ ਜਾਂਦਾ।
ਉਹਦੇ ਬਾਬਾ ਜੀ ਦੀ ਬਾਣੀ ਨਾਲ ਹੋਈ ਜਾਂਦਾ ਜੀ ਮਿੱਠਾ। ਹਾਂਜੀ ਹਾਂਜੀ।
ਮਤਲਬ ਬਰਕਤ ਦੀ ਪੈਂਟੀ ਜਿਹੜਾ ਮਤਲਬ ਜਿਹੜੇ ਤੁਸੀਂ ਲਾਏ ਨੇ ਕਹਿਣ ਲਾਏ ਨੇ, ਉਹ ਮਤਲਬ ਇੱਕ ਦੋ ਮਿੰਟਾਂ 'ਚ ਮੈਂ ਦੇਖਣ ਡਿਆ ਭਰ ਜਾਂਦੇ।
ਉਹ ਜੀ ਹਾਂਜੀ, ਫਿਰ ਵੇਲਣਾ ਵੀ ਵੱਡਾ ਵਾ ਬਾਬਾ ਜੀ ਦਾ ਵੀ ਥੋੜਾ ਬਹੁਤਾ ਤੁਹਾਨੂੰ ਪਤਾ, ਬਾਬਾ ਕੰਮ ਸਾਰਾ ਬਾਬਾ ਜੀ ਦੇ ਚੱਲਣ ਡਿਆ। ਅਸੀਂ ਤੇ ਇੱਕ ਹੀਲਾ ਵਸੀਲਾ ਹੀ ਆ, ਉਹੀ ਹੀ ਕਰਨ ਵਾਲਾ। ਜੇ ਅਸੀਂ ਆਖੀਏ ਅਸੀਂ ਕਰਨ ਵਾਲੇ, ਸੰਗਤ ਬਾਹਰੋਂ ਵੀ ਬੜੀ ਆਈ ਆ, ਆ ਸਾਰੇ ਵਰਤਾਉਣ ਵਾਲੇ ਬਾਹਰੋਂ ਆ, ਬਰਤਨ ਮਾਂਜਣ ਵਾਲੇ ਬਾਹਰੋਂ ਆ। ਸਾਡੇ ਤੇ ਇੰਨੀ ਕੁ ਸੰਗਤ ਜੀ ਜਿਹੜੀ ਸੇਖਵਾਂ ਦੀ ਆਈ ਆ। ਬਾਕੀ ਬਾਬਾ ਅਮਰੀਕ ਸਿੰਘ ਦਾ ਬੜਾ ਸੰਯੋਗ ਹੈ ਸਾਨੂੰ ਜੀ।
ਮਤਲਬ ਪੱਚੀ ਅਕਤੂਬਰ ਹੋ ਸਕੀ ਹੈ, ਦੁਪਹਿਰ ਬਾਅਦ ਦੁਪਹਿਰ ਦਾ ਜਿਹੜਾ ਬਾਅਦ ਦਾ ਸਮਾਂ ਹੋ ਚੁੱਕਾ, ਸੰਗਤ ਅਜੇ ਵੀ ਜਿਹੜੀ ਬਹੁਤ ਜ਼ਿਆਦਾ ਵੱਡੀ ਤਾਦਾਦ 'ਚ ਪਹੁੰਚ ਰਹੀ ਹੈ।
ਬਾਬਾ ਜੀ, ਇਹ ਸੰਗਤ ਸ਼ਾਮਾਂ ਦੇ ਛੇ ਸੱਤ ਵਜੇ ਤੱਕ ਇਦਾਂ ਹੀ ਰਹਿਣੀ ਆ, ਜਿੰਨਾ ਚਿਰ ਤੱਕ ਪੰਜ ਸਾਢੇ ਪੰਜ ਵਜੇ ਤੱਕ ਭੋਗ ਪੈਣਾ ਨਾ, ਇਹ ਸੱਤ ਵਜੇ ਤੱਕ ਸੰਗਤ ਇਦਾਂ ਹੀ ਰਹਿਣੀ ਹੈ। ਹਾਂਜੀ, ਲੋਕਾਂ ਦਰਸ਼ਨ ਆਈ ਜਾਣਾ, ਕਰੀ ਜਾਣਾ, ਚੱਲੀ ਜਾਣਾ, ਆਈ ਜਾਣਾ, ਦਰਸ਼ਨ ਕਰੀ ਜਾਣਾ, ਚੱਲੀ ਜਾਣਾ। ਪਰ ਰਾਤੀ ਬਹੁਤ ਹੀ
ਰਾਤ ਤਾਂ ਵੱਡੀਆਂ ਜਿਹੜੀਆਂ ਪਾਰਕਾਂ ਦੇ ਵਿੱਚ ਵੀ ਪ- ਪ੍ਰਬੰਧ ਜਿਹੜੇ ਛੋਟੇ ਪੈ ਗਏ ਹੋਣਗੇ।
ਨਹੀਂ, ਛੋਟੇ ਪੈ ਗਏ। ਉਹ ਰਾਤੀ ਮੈਨੂੰ ਦੱਸਣ ਡੇ ਹਨ ਕਿ ਉਧਰ ਲੰਗਰ 'ਚ ਜਿਹੜਾ ਲੰਗਰ ਚੱਲਣ ਡਿਆ ਸੀ ਆਪਣੇ, ਉਧਰ ਵੀ ਕਹਿੰਦੇ ਸੀ ਪ੍ਰਬੰਧ ਛੋਟਾ ਪੈ ਗਿਆ, ਵਰਤਾਵੇ ਵੀ ਉੱਥੇ ਥੋੜ੍ਹੇ ਜਿਹੇ ਘਟ ਗਏ, ਬਹੁਤ ਜ਼ਿਆਦਾ ਰਸ਼ ਪੈ ਗਿਆ ਸੀ। ਬਾਕੀ ਚਲੋ ਉਹਨਾਂ ਇੱਕ ਇੱਕ ਕਾਰਨ ਇਹ ਹੁੰਦਾ ਨਾ, ਕੋਈ ਦੀਵਾਲੀ ਗੇਤੀ ਲੰਘੀ, ਕੋਈ ਤਿਉਹਾਰ ਨਹੀਂ ਲੱਗਿਆ, ਲੋਕ ਵਿਹਲੇ ਸੀਗੇ ਥੋੜੇ ਬਹੁਤੇ। ਤੇ ਬਾਕੀ ਬਾਬਾ ਜੀ ਦੀ ਬਰਸ਼ੀ ਦੇ ਵੇਖੋ ਜੀ, ਦੋ ਬਰਸ਼ੀਆਂ ਹੁੰਦੀਆਂ, ਦੋਵਾਂ ਬਰਸ਼ੀਆਂ ਦੇ ਵਿੱਚ ਠਾਠਾਂ ਮਾਰਦਾ ਇਕੱਠ ਆ।
ਨਹੀਂ, ਇਸ ਇਲਾਕੇ ਵਿੱਚ ਤਾਂ ਵੈਸੇ ਵੀ ਬਾਬਾ ਜੀ ਦਾ ਵਿੱਚ ਕਾਫੀ ਜਿਹੜਾ ਸਾਰਾ ਇਲਾਕੇ ਦੇ ਵਿੱਚ ਕਿਸੇ ਵੀ ਘਰ ਦੇ ਵਿੱਚ ਜਾ ਕੇ ਤੁਸੀਂ ਜਿਹੜੀ ਤਸਵੀਰ ਬਾਬਾ ਜੀ ਦੀ ਵੇਖਣ ਨੂੰ ਮਿਲੇਗੀ।
ਵੇਖੋ ਜੀ, ਇਹ ਤੇ ਸਾਡਾ ਗੁਰਦਾਸਪੁਰ ਦਾ ਜ਼ਿਲ੍ਹਾ ਵਾ, ਗੁਰਦਾਸਪੁਰ ਦੇ ਜ਼ਿਲ੍ਹਾ ਦੇ ਵਿੱਚ ਭਾਗ ਲੱਗੇ ਨੇ। ਮੈਨੂੰ ਐਂ ਜਾਪਦਾ ਵੀ ਪੰਜਾਬ ਦੇ ਵਿੱਚ ਬਾਬਾ ਜੀ ਦੀਆਂ ਫੋਟੋਆਂ ਲੱਗੀਆਂ ਨੇ, ਬਾਹਰਲੇ ਮੁਲਕਾਂ 'ਚ ਵੀ ਲੱਗੀਆਂ ਨੇ। ਬਾਬਾ ਜੀ ਦਾ ਪ੍ਰਤਾਪ ਹੈ ਹੀ ਇੰਨਾ ਜ਼ਿਆਦਾ ਜੀ, ਭਗਤੀ ਇੰਨੀ, ਬੰਦਗੀ ਇੰਨੀ, ਉਹ ਤੇ ਫਿਰ ਵੀ ਇਹ ਤੇ ਹੋਣਾ ਹੀ ਹੋਣਾ, ਘਰ ਘਰ ਫੋਟੋਆਂ ਲੱਗਣੀਆਂ, ਘਰ ਘਰ ਮੰਨਤਾ ਹੋਣ ਡਈ ਬਾਬਾ ਜੀ ਦੀ।
ਮਤਲਬ ਕਿੰਨੀਆਂ ਜਿਹੜੀਆਂ ਪਾਰਕਿੰਗਾਂ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਤੇ ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਪ੍ਰਬੰਧ ਕੀਤਾ?
ਭਾਜੀ ਵੇਖੋ, ਪ੍ਰਸ਼ਾਸਨ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ ਹੈ ਨਾ, ਉਹ ਵੀ ਉਹਨਾਂ ਵੱਲੋਂ ਉਹਨਾਂ ਦੇ ਹੱਥ ਖੜੇ ਹੋ ਗਏ ਸੀਗੇ। ਬਾਹਰ ਪਾਰਕਿੰਗ, ਉਧਰ ਪਾਰਕਿੰਗ, ਕੋਈ ਮਤਲਬ ਕੋਈ ਇੱਥੇ ਹੁਣ ਅਸੀਂ ਰੋਹ ਲਾਈ ਆ, ਸਾਡੇ ਵੀ ਹੱਥ ਖੜੇ ਹੋਈ ਜਾਂਦੇ ਕਿਸੇ ਵੇਲੇ। ਉਹ ਵੇਖੋ ਇਕੱਠ ਇੰਨਾ ਹੋ ਜ਼ਿਆਦਾ ਹੋ ਜਾਂਦਾ ਵਾ, ਬੰਦੇ ਦੇ ਵੱਸ ਦੀ ਗੱਲ ਨਹੀਂ ਇੱਥੇ ਇਕੱਠ ਇੰਨਾ।
ਮਤਲਬ ਏਡੇ ਵੱਡੇ ਇਕੱਠ ਦੇ ਵਿੱਚ ਕੋਈ ਦੂਜਾ ਮਤਲਬ ਪੁੱਠ ਸਿੱਧੀ ਜਾਂ ਕੋਈ ਮਤਲਬ ਸ਼ਰਾਰਤੀ ਅਨਸਰ ਵੱਲੋਂ ਕੋਈ ਨਹੀਂ ਕੀਤਾ?
ਵੇਖੋ ਜੀ, ਬ- ਉਹ ਸਾਰਿਆਂ ਨੇ ਆਉਣਾ ਵਾ ਇੱਥੇ, ਸਾਧੂਆਂ ਨੇ ਵੀ ਆਉਣਾ ਵਾ, ਸੰਤਾਂ ਨੇ ਵੀ ਆਉਣਾ ਵਾ। ਥੋੜੇ ਬਹੁਤੇ ਕਿ ਸਾਡੇ ਵਰਗੇ ਇਨਸਾਨ ਜਿਹੜੇ ਸ- ਸ਼ਰਾਰਤੀ ਅਨਸਰ, ਉਹ ਵੀ ਕਦੋਂ ਇੱਕ ਦੋ ਆ ਜਾਣਗੇ ਓਏ, ਉਹਨਾਂ ਨੂੰ ਵੀ ਕੀ ਕਹਿ ਸਕਦੇ ਹੋ, ਬਾਬਾ ਜੀ ਮੱਤ ਬੁੱਧ ਨੂੰ ਪਾਉਣ, ਉਹ ਵੀ ਨਾ ਇਹੋ ਜਿਹੇ ਕੰਮ ਕਰਨ।
ਮਤਲਬ ਬੜੀ ਵੱਡੀ ਦੇਣ ਆ ਬਾਬਾ ਜੀ ਦੇ ਐਡੇ ਵੱਡੇ ਜਿਹੜਾ ਸਮਾਗਮ ਨੂੰ ਜਿਹੜਾ ਤੁਸੀਂ।
ਬਹੁਤ ਵੱਡਾ ਦਿਨ ਬਾਬਾ ਜੀ ਨੂੰ ਬਾ- ਅਸੀਂ ਤੇ ਸਾਨੂੰ ਤੇ ਇੰਜ ਲੱਗਦਾ ਵਾ ਵੀ ਜਿੱਦਾਂ ਜਿਸ ਤਰ੍ਹਾਂ ਸਾਡਾ ਘਰ ਆਏ। ਅਸੀਂ ਸੇਖਵਾਂ ਤੋਂ ਸਾਡਾ ਬਾਰਾਂ ਕਿਲੋਮੀਟਰ ਪਿੰਡ ਵਾ, ਸਾਨੂੰ ਨਹੀਂ ਲੱਗਦਾ ਕਿ ਅਸੀਂ ਬਾਰਾਂ ਕਿਲੋਮੀਟਰ ਤੋਂ ਆਏ ਹਾਂ, ਸਾਨੂੰ ਐਂ ਲੱਗਦਾ ਸਾਡਾ ਘਰ ਵਾ ਬਾਬਾ ਜੀ ਦਾ।
ਬਾਬਾ ਜਿਹੜਾ ਰਾਤ ਜਿਹੜੀ ਕਥਾ ਕੀਰਤਨ ਕੀਤਾ ਵਾ ਸੰਤ ਬਾਬਾ ਢੱਡੀਆਂ ਵਾਲੇ ਨੂੰ, ਰਾਤ ਦਾ ਕਿ ਦਿਨ ਦਾ?
ਰਾਤ ਬਹੁਤ ਵਧੀਆ ਕੀਤਾ ਉਹਨਾਂ ਨੇ, ਉਹ ਬੜੇ ਅੱਠਾਂ ਨੌਂ ਸਾਲਾਂ ਬਾਅਦ ਆਏ ਆ, ਉਹਨਾਂ ਦਾ ਵੀ ਧੰਨਵਾਦ ਆ, ਲੋਕ ਸੁਣਨ ਵਾਸਤੇ ਉਹਨਾਂ ਨੂੰ ਆਏ ਆ। ਬਾਕੀ ਚਲੋ ਸੰਗਤ ਤੇ ਉਦਾਂ ਵੀ ਬੜੀ ਆ, ਵੈਸੇ ਵੀ ਬੜੀ ਸੰਗਤ ਹੋਣੀ ਆ। ਬਾਬਾ ਜੀ ਆਏ, ਉਹਨਾਂ ਦਾ welcome, ਉਹਨਾਂ ਕਰਕੇ ਵੀ ਆਈ ਆ, ਪਰ ਬਾਬਾ ਹਜ਼ਾਰਾ ਕਰਕੇ ਵੀ ਬੜੀ ਆਈ ਆ। ਸਾਡੇ ਦੇਣ ਇੱਕ ਇੱਥੇ ਡਾਕਟਰ ਸਾਹਿਬ, ਡਾਕਟਰ ਬਾਬਾ ਸ਼ਿਵ ਸਿੰਘ, ਡਾਕਟਰ ਸ਼ਿਵ ਸਿੰਘ, ਉਹਨਾਂ ਦੀ ਬੜੀ ਦੇਣ ਆ ਗੁਰਦਾਸਪੁਰ ਨੂੰ। ਉਹ ਜਿਹੜੇ ਇਹਨਾਂ ਤੋਂ ਵਰਸਵਾਏ ਹੋਏ ਬਾਬਾ ਹਜ਼ਾ- ਬਾਬਾ ਹਜ਼ਾਰਾ ਤੋਂ ਡਾਕਟਰ ਸ਼ਿਵ ਸਿੰਘ ਗੁਰਦਾਸਪੁਰ ਵਾਲੇ, ਉਹਨਾਂ ਦੀ ਇਹ ਇਲਾਕੇ ਨੂੰ ਇਲਾਕੇ ਨੂੰ ਕਾਹਦੀ ਵੀ ਉਹ ਸਾਡੇ ਦੋ ਤਿੰਨ ਜ਼ਿਲ੍ਹੇ ਜਿਹੜੇ ਆ ਉਹ ਬਹੁਤ ਦੇਣ ਉਹਨਾਂ ਦੀ।
ਬਾਬਾ ਜੀ, ਇਹ ਫਿਰ ਸੇਵਾਦਾਰ ਸਾਰੇ ਪਿੰਡ ਦੇ ਲੱਗੇ ਨੇ ਨੌਜਵਾਨ?
ਪਿੰਡ ਦੇ ਵੀ ਹੈਗੇ ਇਹਦੇ ਵਿੱਚ, ਬਾਕੀ ਲਾਂਭ ਦੇ ਵੀ ਹੈਗੇ ਥੋੜੇ ਬਹੁਤੇ ਦੋ ਚਾਰ ਬੰਦੇ ਬਾਹਰ ਦੇ। ਹੁਣ ਜਿਸ ਤਰ੍ਹਾਂ ਭਾਂਡੇ ਮਾਂਜਣ ਡੇ, ਉਹ ਬਾਹਰ ਦੇ ਵਰਤਾਉਣ ਵਾਲੇ ਪਿੰਡ ਦੇ ਆ, ਸਾਰੇ ਆਪਣੇ ਪਿੰਡ ਦੇ, ਟਰਾਲੀਆਂ, ਟਰੈਕਟਰ ਵੇਲਣੇ, ਸਾਰਾ ਕੁਝ।
ਕਿੰਨੇ ਨੌਜਵਾਨ ਵੀ ਨਿਸ਼ਕਾਮ ਜਿਹੜੀ ਇੱਕ ਦੋ ਦਿਨ ਜਿਹੜੀ ਸੇਵਾ ਕਰਦੇ ਰਹੇ?
ਸਾਰੇ ਸਾਰੇ ਨਿਸ਼ਕਾਮ ਹੀ ਕਰਦੇ ਆ ਜੀ, ਸਾਰੇ ਨਿਸ਼ਕਾਮ ਕਰਦੇ। ਕੋਈ ਨਹੀਂ, ਇਹਨਾਂ ਆਪਣੇ ਆਪਣੇ ਕੋਲੋਂ ਉਗਰਾਹੀ ਵੀ ਦੇਣੀ ਆ, ਆਪਣੇ ਕੋਲੋਂ ਪੈਸੇ ਵੀ ਦੇਣੇ ਤੇ ਸੇਵਾ ਵੀ ਕਰਨੀ ਆ, ਇਹ ਸਾਰਾ ਬਾਬਾ ਜੀ ਦਾ ਜੀ।
ਕਿਵੇਂ ਦਾ ਮੈਸੇਜ ਜਿਹੜਾ ਹੋਰ ਨੌਜਵਾਨਾਂ ਨੂੰ ਜਿਹੜਾ ਦੇਣਾ ਚਾਹੁੰਦੇ?
ਵੇਖੋ ਜੀ, ਨੌਜਵਾਨਾਂ ਨੂੰ ਮੈਸੇਜ ਮੈਂ ਕੀ ਦੇ ਸਕਦਾ ਵਾਂ, ਮੈਂ ਇੰਨੇ ਜੋਗਾ ਨਹੀਂ ਹੈਗਾ, ਪਰ ਮੈਂ ਇੰਨਾ ਗੱਲ ਕਹਿੰਦਾ ਵੀ ਸਮਾਂ ਬੜਾ ਮਾੜਾ ਵਾ, ਨਸ਼ਾ ਬਹੁਤ ਚੱਲਿਆ ਹੋਇਆ ਵਾ, ਬਾਕੀ ਸਮਾਂ ਬਾਹਰ ਬਹੁਤ ਮਾੜਾ ਚੱਲਣ ਡਿਆ, ਅੱਜ ਕੱਲ੍ਹ ਲੋਕ ਨਹੀਂ ਠੀਕ ਹੈਗੇ, ਸ਼ਰਾਰਤੀ ਅਨਸਰ ਜ਼ਿਆਦਾ ਵੱਧ ਗਏ ਆ।
ਸੁਚੇਤ ਰਹਿਣਾ ਚਾਹੀਦਾ, ਗੁਰੂ ਦੇ ਲੜ ਲੱਗਣਾ ਚਾਹੀਦਾ ਵਾ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ ਚਾਹੀਦਾ ਤੇ ਗੁਰੂ ਦੇ ਲੜ ਲਾ ਕੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ।
ਸੋ ਇਹ ਸਨ ਬਾਬਾ ਜੀ ਜਿਨ੍ਹਾਂ ਨੇ ਸਾਰੀ ਜਿਹੜੀ ਹੈ ਬਰਸੀ ਸਮਾਗਮ ਨੂੰ ਲੈ ਕੇ ਜਿਹੜੀ ਜਾਣਕਾਰੀ ਸਾਂਝੀ ਕੀਤੀ। ਸੋ ਨੌਜਵਾਨਾਂ ਦੇ ਵੱਲੋਂ ਬਿਲਕੁਲ ਨਿਸ਼ਕਾਮ ਜਿਹੜੀ ਹੈ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡਾ ਜਿਹੜਾ ਵੇਲਣਾ ਜਿਹੜਾ ਲੱਗਾ ਵਾ, ਬਾਬਾ ਜੀ ਵੱਲੋਂ ਦੱਸਿਆ ਜਾ ਰਿਹਾ ਵੀ ਕੋਈ ਵੀ ਜਿਹੜੀ ਆ ਲੰਗਰ ਦੀ ਪ੍ਰਸ਼ਾਦ ਦੀ ਜਿਹੜੀ ਆ ਤੋਟ ਨਹੀਂ ਆ ਰਹੀ। ਟਰਾਲੀ ਵੱਲ ਬਾਬਾ ਜੀ ਕਿਹਾ ਵੀ ਹੁਣ ਤੱਕ ਵੇਖਣ ਨੂੰ ਜਿਹੜਾ ਨਹੀਂ ਕਰ ਰਿਹਾ ਵੀ ਟਰਾਲੀ ਮੁੱਕਦ ਨਾਲ ਲੈਣੀ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ। ਸੋ ਸਾਡੇ ਨਾਲ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਫਤਿਹ ਜੀ ਮਹਾਰਾਜ।
ਬਾਬਾ ਜੀ, ਕਿੰਨਵਾਂ ਬਰਸੀ ਸਮਾਗਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਖ ਸੰਤ ਬਾਬਾ ਹਜਾਰਾ ਸਿੰਘ ਜੀ ਸੈਂਤਵੀਂ ਗੁਰਮਤਿ ਸਮਾਗਮ ਬਰਸ਼ੀ ਦੇ ਸੰਬੰਧ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਨਾਲ ਜਿਹੜੀ ਇਹ ਮਹਾਂਪੁਰਖਾਂ ਨੂੰ ਨਤਮਸਤਕ ਹੋਣ ਸੰਗਤਾਂ ਪਹੁੰਚੀਆਂ ਨੇ, ਉਹਨਾਂ ਦੇ ਵਾਸਤੇ ਵੱਖ-ਵੱਖ ਲੰਗਰਾਂ ਦੇ ਪ੍ਰਬੰਧ ਕਾਰ ਸੇਵਾ ਸੰਪਰਦਾਇ ਬਾਬਾ ਅਮਰੀਕ ਸਿੰਘ ਜੀ ਘੁੰਮਣਾ ਵਾਲੇ, ਬਾਬਾ ਤਰਨਜੀਤ ਸਿੰਘ ਜੀ, ਉਹਨਾਂ ਵੱਲੋਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸਾਰੀ ਸੰਗਤ ਨੂੰ, ਜਿੰਨੀ ਵੀ ਇੱਥੇ ਲੱਖਾਂ ਦੇ ਨਾਲ ਗਿਣਤੀ ਦੇ ਨਾਲ ਸੰਗਤ ਆਈ, ਸਾਰਿਆਂ ਨੂੰ ਜੀ ਆਇਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬ- ਬਾਬਾ ਜੀ, ਕਿਹੜੇ ਕਿੰਨੇ ਜਥੇ ਜਿਹੜੇ ਹੋ ਚੁੱਕੇ ਆ?
ਜਥੇ ਜਿਹੜੇ ਕੀਰਤਨ ਦੇ ਤਾਂ ਬਹੁਤ, ਮਤਲਬ ਵੀ ਪਰਸੋਂ ਦਾ ਤੇਈ ਤਰੀਕ ਦਾ ਜਿਹੜਾ ਸਮਾਗਮ ਚੱਲ ਰਿਹਾ ਜੀ, ਸ੍ਰੀ ਦਰਬਾਰ ਸਾਹਿਬ ਤੋਂ, ਹਰਿਮੰਦਰ ਸਾਹਿਬ ਤੋਂ ਹਜ਼ੂਰੀ ਰਾਗੀ ਜਥੇ ਜਿਹੜੇ ਉਹ ਪਹੁੰਚੇ ਨੇ। ਰਾਤੀ ਜਿਹੜਾ ਸਮਾਗਮ ਸੀ ਭਾਈ ਰਣਜੀਤ ਸਿੰਘ ਜੀ ਬਾਬਾ ਢੱਡਰੀਆਂ ਵਾਲੇ ਜੀ, ਉਹਨਾਂ ਦਾ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ ਸਮਾਗਮ ਉਹਨਾਂ ਨੇ ਕੀਤਾ ਜੀ। ਹੁਣ ਜਿਹੜੇ ਵੱਖ-ਵੱਖ ਜਥੇ ਨੇ ਕੀਰਤਨੀਏ, ਉਹ ਆਪਣਾ ਜਿਹੜਾ ਵਾ ਉਹ ਕੀਰਤਨ ਦੇ ਰਾਹੀਂ ਸੰਗਤਾਂ ਨੂੰ ਸੁਣਾ ਕੇ ਨਿਹਾਲ ਕਰ ਰਹੇ ਨੇ ਗੁਰਬਾਣੀ ਦਾ ਮਹਾਰਾਜ ਪਾਤਸ਼ਾਹ ਜੀ।
ਕਿੰਨੇ ਦਿਨ ਪਹਿਲਾਂ ਬਾਬਾ ਜੀ ਇਹ ਬਰਸੀ ਦੀ ਤਿਆਰੀ ਕਰ ਲਈ ਜਾਂਦੀ?
ਇਹ ਘੱਟ ਤੋਂ ਘੱਟ ਵੀ ਦੋ ਮਹੀਨੇ ਪਹਿਲਾਂ ਜਿਹੜੀਆਂ ਬਰਸ਼ੀ ਦੀਆਂ ਤਿਆਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਜੀ।
ਕਿ- ਕਿੰਨੇ ਜਿਹੜੇ ਪਾਰਕਿੰਗ ਦੇ ਪ੍ਰਬੰਧ ਤੇ ਪ੍ਰਸ਼ਾਸਨ ਨੂੰ ਕਿੱਦਾਂ ਦੇ ਪ੍ਰਬੰਧ ਸਾਰੇ ਕੀਤੇ?
ਪ੍ਰਸ਼ਾਸਨ ਵੀ ਆਪੋ ਆਪਣੀ ਜਗ੍ਹਾ ਤੇ ਬੜਾ ਵਧੀਆ ਪ੍ਰਬੰਧ ਨਿਭਾ ਰਹੇ ਨੇ ਤੇ ਪਾਰਕਾਂ ਜਿਹੜੀਆਂ ਉਹ ਤਾਂ ਮਤਲਬ ਵੀ ਪੈਂਤੀ ਚਾਲੀ ਕਿੱਲੇ ਜਿਹੜੇ ਪਿੱਛੇ ਪਾਰਕਾਂ ਨੇ, ਉੱਥੇ ਜਿਹੜੀਆਂ ਉਹ ਬਣਾਈਆਂ ਗਈਆਂ ਨੇ ਖਾਸ ਟਰੈਕਟਰ ਟਰਾਲੀਆਂ, ਹੋਰ ਵਹੀਕਲ, ਜਿਹੜੀਆਂ ਬੱਸਾਂ ਆਉਂਦੀਆਂ ਨੇ ਸੰਗਤ ਦੀਆਂ ਵੱਖ-ਵੱਖ ਇਲਾਕਿਆਂ ਦੇ ਵਿੱਚੋਂ, ਉਹਨਾਂ ਦੇ ਵਾਸਤੇ ਉੱਥੇ ਵੀ ਪਿੰਡਾਂ ਵਾਲਿਆਂ ਨੇ ਵੱਖ-ਵੱਖ ਲੰਗਰ ਉੱਥੇ ਬਾਹਰ ਜਿਹੜੇ ਆ ਉਹ ਵੀ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਲਾਏ ਨੇ।
ਅੱਜ ਕਿੰਨਵਾਂ ਜਿਹੜਾ ਸਮਾਗਮ ਹੈ?
ਅੱਜ ਇਹ ਸਮਾਗਮ ਤੇਈ ਤਰੀਕ ਤੋਂ ਸ਼ੁਰੂ ਹੋਏ ਤੇ ਤੇਈ ਤੇ ਚੌਵੀ, ਅੱਜ ਪੱਚੀ ਤਰੀਕ ਹੈ, ਅੱਜ ਤੀਜਾ ਸਮਾਗਮ ਹੈ ਜੀ, ਤੀਜਾ ਦਿਨ ਹੋ ਗਿਆ ਜੀ।
ਸੰਗਤ ਅਜੇ ਵੀ ਜਿਹੜੀ ਵੱਡੀ ਤਾਦਾਦ ਦੇ ਵਿੱਚ ਪਹੁੰਚ ਰਹੀ ਹੈ।
ਅੱਜ ਫਿਰ ਮੇਨ ਜਿਹੜੇ ਅੱਜ ਅਖੰਡ ਪਾਠ ਸਾਹਿਬ ਦੇ ਜਿਹੜੇ ਪਰਸੋਂ ਰੋਜ਼ ਤੋਂ ਅਖੰਡ ਪਾਠ ਸਾਹਿਬ ਧੁਰ ਕੀ ਬਾਣੀ ਆਈ ਸਗਲੀ ਚਿੰਦ ਮਿਟਾਈ ਦੇ ਮਹਾਂਵਾਕਾਂ ਅਨੁਸਾਰ ਪਰਸੋਂ ਅਖੰਡ ਪਾਠ ਸਾਹਿਬ ਜਿਹੜੇ ਸੀ ਉਹ ਰਖਾਏ ਗਏ ਸੀ, ਜਿਨ੍ਹਾਂ ਦੇ ਅੱਜ ਜਿਹੜੇ ਭੋਗ ਪਏ ਨੇ ਸਵੇਰੇ ਅੰਮ੍ਰਿਤ ਵੇਲੇ ਦਸ ਵਜੇ, ਦਸ ਵਜੇ ਤੋਂ ਲੈ ਕੇ ਫਿਰ ਖੁੱਲੇ ਪੰਡਾਲਾਂ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੋਇਆ। ਉੱਥੇ ਰਾਗੀ ਢਾਡੀ ਜਿਹੜੇ ਮਤਲਬ ਕੀਰਤਨ, ਨਿਰੋਲ ਕੀਰਤਨ ਜਿਹੜਾ ਉਹ ਚੱਲ ਰਿਹਾ ਜੀ।
ਜਿਵੇਂ ਕਿ ਅੰਮ੍ਰਿਤ ਪ- ਪ- ਸੰਗਤ ਦੇ ਕਰੋ।
ਹਾਂਜੀ, ਅੰਮ੍ਰਿਤ ਦਾ ਬਾਟਾ ਵੀ ਤਿਆਰ ਹੋਇਆ ਜੀ, ਉਹ ਵੀ ਸੰਗਤ ਛਕ ਰਹੀ ਹੈ ਜੀ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਜੀਵਨ, ਜੋ ਪੰਜ ਪਿਆਰੇ ਸਾਹਿਬਾਨ ਉਹਨਾਂ ਨੂੰ ਹਦਾਇਤ ਹੁਕਮ ਕਰਨਗੇ ਉਹਨਾਂ ਦੇ ਮਹਾਰਾਜ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਖੜੇ।
ਸੋ ਇਹ ਸਨ ਬਾਬਾ ਜੀ ਜਿਨ੍ਹਾਂ ਨੇ ਸਾਰੀ ਜਿਹੜੀ ਸਮਾਗਮ ਲੈ ਕੇ ਜਿਹੜੀ ਜਾਣਕਾਰੀ ਜਿਹੜੀ ਸਾਂਝੀ ਕੀਤੀ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।